ਹਾਂਜੀ ਦੋਸਤੋ, ਜਿਹੜੀ ਮਿਜ਼ਰੀ ਸਟੇਟ ਆ ਅਮਰੀਕਾ ਦੀ, ਉਹਨਾਂ ਨੇ ਇੱਕ ਬਿੱਲ ਲਿਆਂਦਾ ਉੱਥੋਂ ਦੇ ਇੱਕ ਸੈਨੇਟਰ ਨੇ, ਸਟੇਟ ਸੈਨੇਟਰ ਨੇ, ਜਿਹਦੇ ਵਿੱਚ ਜਿਹਨੂੰ ਮਿਜ਼ਰੀ ਸਟੇਟ ਸੈਨੇਟ ਬਿੱਲ 72 ਕਹਿੰਦੇ ਨੇ। ਉਹਦੇ ਵਿੱਚ ਕਹਿੰਦੇ ਕਿ $1000 ਦਿੱਤਾ ਜਾਊਗਾ ਜਿਹੜੇ ਇਲੀਗਲ ਬੰਦੇ ਨੂੰ ਰਿਪੋਰਟ ਕਰਨਗੇ ਜਾਂ ਫੜਨਗੇ ਮਿਜ਼ਰੀ ਸਟੇਟ ਦੇ ਵਿੱਚ। ਹੁਣ ਇਹਨੂੰ ਇਹੋ ਹੀ ਕਿਹਾ ਗਿਆ Missouri Illegal Alien Certified Bounty Hunter Program। ਇਹਦੇ ਵਿੱਚ ਇਹ ਆ ਕਿ ਜਿਹੜੇ ਜਿਹੜੇ ਬੰਦਿਆਂ ਕੋ ਜਿਹੜੇ ਬੇਲ ਬੌਂਡ ਜਿਹੜੇ ਏਜੰਟ ਨੇ, ਸਰਟੀਫਾਈਡ ਨੇ, ਉਹ ਸਾਰੇ ਇਸ ਪ੍ਰੋਗਰਾਮ ਲਈ ਅਪਲਾਈ ਕਰ ਸਕਦੇ ਨੇ। ਸੋ ਬੇਸਿਕਲੀ ਇਹ ਜੇ ਬੰਦਿਆਂ ਨੂੰ ਇਹ ਬਿੱਲ ਪਾਸ ਹੁੰਦਾ ਆ ਤੇ ਉਹ ਕੀ ਕਰਨਗੇ ਵੀ ਉਹਨਾਂ ਨੂੰ ਪਤਾ ਹੋਊਗਾ ਵੀ ਇੱਥੇ ਬੰਦਾ ਇਲੀਗਲ ਆ, ਉਹਨੂੰ ਪੁਲਿਸ ਵਾਲਿਆਂ ਤੋਂ ਬਗੈਰ ਇਹ ਬੰਦੇ ਵੀ ਜਾ ਕੇ ਉਹਨੂੰ ਫੜ ਸਕਦੇ, ਡਿਟੇਨ ਕਰ ਸਕਦੇ ਆ ਤੇ ਜਿਸ ਤੋਂ ਅੱਗੇ ਉਹਦਾ ਮੁੜ ਕੇ deportation ਪ੍ਰੋਸੈਸ ਜਿਹੜਾ ਵਾ ਸ਼ੁਰੂ ਹੋ ਸਕਦਾ। ਤੇ ਉਸ ਤੋਂ ਬਾਅਦ ਜਿਹੜਾ ਵਾ ਜੇ deportation ਨਹੀਂ ਵੀ ਹੁੰਦੀ, ਉਹਨੂੰ ਸਟੇਟ 'ਚ ਕੋਈ ਬੈਨੀਫਿਟ, ਡਰਾਈਵਰ ਲਾਇਸੈਂਸ ਐਰਾ ਵਗੈਰਾ ਕੁਝ ਨਹੀਂ ਕੀਤਾ ਜਾਊਗਾ। ਇਹ ਜਿਹੜੀਆਂ ਕੰਜ਼ਰਵੇਟਿਵ ਸਟੇਟਸ ਨੇ, ਉਹ ਕਾਫੀ ਜਿਹੜਾ ਵਾ ਐਕਸ਼ਨ ਲੈ ਰਹੀਆਂ, ਹਾਲੇ ਕਿ ਇਹਨੂੰ ਫੈਡਰਲ ਲੈਵਲ ਤੇ ਜਿਹੜਾ ਵਾ ਉਹ ਚੈਲੰਜ ਕੀਤਾ ਜਾ ਸਕਦਾ ਵਾ, ਜੱਜ ਵੀ ਚੈਲੰਜ ਕਰ ਸਕਦੇ ਇਹਨੂੰ, ਫੈਡਰਲ ਜਿਹੜੇ ਜੱਜ ਹੁੰਦੇ ਆ। ਸੋ ਵੇਖਣ ਵਾਲੀ ਗੱਲ ਹੋਊਗੀ ਕਿ trump ਦੇ ਸਹੁੰ ਚੁੱਕਣ ਤੋਂ ਬਾਅਦ ਇਹੋ ਜਿਹੇ ਜਿਹੜੇ ਬਿੱਲ ਆ ਉਹ ਕਿਸ ਤਰ੍ਹਾਂ ਦੀ ਜਿਹੜੀ ਆ ਉਹ ਸ਼ੇਪ ਲੈਂਦੇ ਆ। ਕਈ ਸਟੇਟਾਂ ਦਾ ਤੇ ਇਹ ਵੀ ਆ ਕਿ ਜਿਹੜੀਆਂ ਸੈਂਕਚੁਰੀ ਸਟੇਟਸ ਨੇ, ਜਿਵੇਂ ਕੈਲੀਫੋਰਨੀਆ ਵਾ, ਨਿਊਯਾਰਕ ਆ, ਉਹਨਾਂ ਨੂੰ ਪਰ ਡੇ 25 ਸਟੇਟ ਨੂੰ $25,000 ਦਾ ਜਿਹੜਾ ਫਾਈਨ ਕੀਤਾ ਜਾਵੇ, ਉਹਨਾਂ ਦੇ ਫੰਡ ਕੱਟੇ ਜਾਣ ਤੇ ਜਾਂ ਜਿਹੜਾ EMPLOYER ਆ ਜਿਹੜਾ ਉਹ ਇਲੀਗਲ ਏਲੀਅਨਸ ਨੂੰ ਰੱਖਦਾ ਤੇ ਉਹਨਾਂ ਨੂੰ ਵੱਡਾ ਜਿਹੜੇ ਫਾਈਨ ਕੀਤੇ ਜਾਣ। ਸੋ ਇੱਕ ਤੇ ਗੱਲ ਇਹ ਆ, ਦੂਸਰੀ ਗੱਲ ਇਹ ਆ ਕਿ ਜਿਹੜੀ ਅਮਰੀਕਾ ਦੀ ਇੱਕ ਬਹੁਤ ਹੀ ਵੱਡੀ, ਵਨ ਆਫ the biggest ਜਿਹੜੀ ਹੈਲਥ Insurance Company ਆ, ਯੂਨਾਈਟਿਡ ਹੈਲਥ ਕੇਅਰ ਜਿਹੜੀ ਸੀਗੀ, ਉਹਦਾ ਜਿਹੜਾ CEO ਸੀਗਾ ਬ੍ਰਾਇਨ ਥਾਮਸਨ, 50 ਸਾਲਾਂ ਦਾ ਸੀਗਾ। ਉਹਨੂੰ ਅੱਜ ਐਕਚੁਅਲੀ ਮੈਂ ਜਦੋਂ ਵੀਡੀਓ ਬਣਾ ਰਿਹਾ, ਨਿਊਯਾਰਕ ਦੇ ਵਿੱਚ ਸਵੇਰੇ 6:45 ਵਜੇ ਉਹ ਮਿਡ ਟਾਊਨ ਦੇ ਵਿੱਚ ਆਪਣੇ ਹੋਟਲ ਨੂੰ ਜਾ ਰਿਹਾ ਸੀਗਾ ਉਧਰ ਹਿਲਟਨ ਨੂੰ, ਤੇ ਉਹਦੇ ਪਿੱਛੋਂ ਕਿਸੇ ਨੇ ਆ ਕੇ ਤੇ ਗੋਲੀਆਂ ਮਾਰੀਆਂ। ਵੇਖਣ ਵਾਲਿਆਂ ਦਾ ਕਹਿਣ ਵਾਲਾ ਕਿ ਇਹ ਬੰਦਾ ਜਿਹੜਾ ਵਾ ਪੂਰੀ ਰਾਤ ਉਹਦੀ ਵੇਟ ਉੱਥੇ ਕਰਦਾ ਰਿਹਾ ਵੀ ਕਦੋਂ ਇਹ ਉਧਰ ਨੂੰ ਨਿਕਲੇ ਤੇ ਕਦੋਂ ਗੋਲੀਆਂ ਮਾਰੇ। ਵਿੱਚੋਂ ਗੋਲੀਆਂ ਮਾਰਨ ਲੱਗਿਆ ਕਿ ਉਹਨੇ ਗੋਲੀ ਮਾਰੀ ਵੀ, ਉਹਦਾ ਪਿਸਤੌਲ ਜਾਮ ਹੋ ਗਿਆ ਤੇ ਪਰ ਉਹਨੇ ਫਿਰ ਪਿਸਤੌਲ ਜਾਮ ਜਿਹੜਾ ਸਾਫ਼ ਕਰਕੇ ਉਹਨੂੰ ਖੋਲ੍ਹ ਕੇ ਤੇ ਫਿਰ ਉਹਦੇ ਗੋਲੀਆਂ ਮਾਰੀਆਂ ਤੇ ਅਜੇ ਤੱਕ ਉਹ ਲੱਭਾ ਨਹੀਂ ਗਾ। ਉਹਦੀਆਂ ਮਾੜੀਆਂ ਮੋਟੀਆਂ ਤਸਵੀਰਾਂ ਨਜ਼ਰ ਆਈਆਂ ਵਾ। ਪਰ ਹੈਲਥ ਕੇਅਰ ਅਮਰੀਕਾ ਦੇ ਵਿੱਚ ਜਿੱਦਾਂ ਆਪਾਂ ਨੂੰ ਪਤਾ ਕਿ ਬਹੁਤ ਮਹਿੰਗੀ ਆ ਤੇ I don't know ਕਿ ਇਹਦੇ ਪਿੱਛੇ ਕਾਰਨ ਕੋਈ ਨਿੱਜੀ ਆ ਕਿਸੇ ਦਾ ਜਾਂ ਕੋਈ ਕੰਪਨੀ ਦੀ ਰਾਈਵਲਰੀ ਆ। ਇਹ ਜਿਹੜੀ ਇਫੈਕਟ ਆ ਉਹਦੇ ਗ੍ਰਿਫਤਾਰ ਹੋਣ ਤੋਂ ਬਾਅਦ ਚ ਹੀ ਪਤਾ ਲੱਗਣਗੇ। ਤੇ ਇੱਕ ਹੋਰ ਜਿਹੜੀ ਗੱਲ ਆ ਕਿ ਜਦੋਂ ਆਪਾਂ ਗ੍ਰੀਨ ਕਾਰਡ ਅਪਲਾਈ ਕਰਦੇ ਹਾਂ ਆਪਣਾ ਤੇ ਆਪਾਂ I-485 ਭਰਦੇ ਹਾਂ ਫਾਰਮ, ਉਹਦੇ ਨਾਲ ਆਪਾਂ I-693 we form ਭਰਦੇ ਸੀਗੇ, ਜਿਹੜਾ ਤੁਹਾਡਾ ਮੈਡੀਕਲ ਰੈਕੋਰਡ ਹੁੰਦਾ ਸੀਗਾ ਉਹਦੇ ਵਿੱਚ। ਪਹਿਲਾਂ ਤੇ ਹੁੰਦਾ ਸੀਗਾ ਕਿ ਤੁਸੀਂ <coughs> ਜਿਹੜਾ I-485 ਪਹਿਲਾਂ ਜਮ੍ਹਾਂ ਕਰਾ ਦਿਓ, ਮੈਡੀਕਲ ਰੈਕੋਰਡ ਬਾਅਦ ਚ ਜਮ੍ਹਾਂ ਕਰਾ ਦਿਓ, ਕਿਉਂਕਿ ਕਈ ਲੋਕਾਂ ਨੂੰ ਹੁੰਦਾ ਸੀਗਾ ਕਿ ਇਹ ਐਕਸਪਾਇਰ ਨਾ ਹੋ ਜਾਏ। ਮੈਡੀਕਲ ਜਿਹੜਾ ਆਪਾਂ ਟੈਸਟ ਕਰਾਉਂਦੇ ਸੀਗੇ, ਰੈਕੋਰਡ ਹੁੰਦਾ ਸੀ, ਉਹ ਇੱਕ ਸਮੇਂ ਬਾਅਦ ਐਕਸਪਾਇਰ ਹੋ ਜਾਂਦਾ ਤੇ ਉਹਦਾ ਡਰ ਰਹਿੰਦਾ ਸੀ, ਸੋ ਲੋਕੀ ਬਾਅਦ ਚ ਕਰਵਾ ਲੈਂਦੇ ਸੀ। ਪਰ ਦਸੰਬਰ 2, 2024 ਤੋਂ ਬਾਅਦ ਉਹ ਤੁਹਾਨੂੰ ਇਕੱਠਾ ਹੀ ਨਾਲ ਜਮ੍ਹਾਂ ਕਰਾਉਣਾ ਪੈਣਾ, ਨਹੀਂ ਤੇ ਤੁਹਾਡਾ I-485 ਜਿਹੜਾ ਇਹਦੀ ਪਟੀਸ਼ਨ ਆ, ਉਹ ਉੱਥੇ ਰਿਜੈਕਟ ਹੋ ਜਾਣੀ ਆ, ਉਹ ਅੱਗੇ ਨਹੀਂ ਫਿਰ ਜਾਣੀ। ਉਹਦਾ ਕਾਰਨ ਇਹ ਆ ਕਿ ਤੁਸੀਂ ਜਦੋਂ ਹੁਣ ਮੈਡੀਕਲ ਕਰਾਓਗੇ, ਉਹਦੀ ਕੋਈ ਐਕਸਪਾਇਰੀ ਡੇਟ ਨਹੀਂ ਹੋਊਗੀ। ਤੁਸੀਂ ਅੱਜ ਮੈਡੀਕਲ ਕਰਾਇਆ, ਇਹ ਨਹੀਂ ਵੀ 6 ਮਹੀਨਿਆਂ ਬਾਅਦ ਖਤਮ ਹੋ ਜਾਊਗਾ, ਉਹ ਵੈਲਿਡ ਹੀ ਰਹੂਗਾ। ਸੋ ਤੁਹਾਨੂੰ ਦੋਵੇਂ ਜਿਹੜੀਆਂ ਚੀਜ਼ਾਂ ਨੇ, ਉਹ ਇਕੱਠੀਆਂ ਹੀ ਜਮ੍ਹਾਂ ਕਰਾਉਣੀਆਂ ਪੈਣੀਆਂ ਵਾ, ਜਿਹੜਾ ਨਵਾਂ ਰੂਲ ਬਣਿਆ ਵਾ USCIS ਦਾ ਦਸੰਬਰ 2 ਤੇ 2024 ਤੋਂ। ਤੇ ਇੱਕ ਜਾਂਦੇ ਜਾਂਦੇ ਗੱਲ ਕਰਦੇ ਕਿ ਦੇਖ ਲਓ, ਆ ਟੈਨਸੀ ਸਟੇਟ ਦਾ MLA, ਆਪਾਂ ਇੰਡੀਆ ਭਾਸ਼ਾ 'ਚ ਕਹੀਏ ਸੈਨੇਟਰ ਆ, ਤੇ ਇਹ ਰੱਜਿਆ ਹੋਇਆ ਸੀ ਸ਼ਰਾਬ ਨਾਲ। ਤੇ ਇਹਨੂੰ ਵੇਖੋ, ਇਸ ਹਾਲੇ ਕਿ ਉੱਥੇ ਗਵਰਨਰ ਵੀ ਰਿਪਬਲਿਕਨ ਆ, ਪਰ ਨਹੀਂ, ਉਹਨੂੰ ਛੱਡਿਆ ਨਹੀਂਗਾ। ਦੇਖੋ, ਉਹਦੀ ਕੋ ਵਾਕ ਕਰਕੇ ਵਿਖਾਈ ਆ ਤੇ ਫਿਰ ਇੱਥੇ ਬਕਾਇਦਾ ਇਹਨੂੰ ਜਿਹੜਾ ਇੱਥੇ ਕੇਸ ਕੀਤਾ ਗਿਆ ਵਾ ਡਰੰਕ ਡਰਾਈਵਿੰਗ ਦਾ, ਜਿਹੜਾ ਇਹਨੂੰ ਟਿਕਟ ਵੀ ਦਿੱਤੀ ਗਈ ਆ ਤੇ ਹੋ ਸਕਦਾ ਇਹਦਾ ਲਾਇਸੈਂਸ ਵੀ ਲੈ ਲੈਣ। ਸੋ ਜਦੋਂ ਫੜਿਆ ਜਾਂਦਾ ਵਾ ਤੇ ਫਿਰ ਤੇ ਅਬਵ ਦਾ ਲਾ ਨਹੀਂ ਇਹ ਬੰਦੇ ਕਿਸੇ ਨੂੰ ਵੀ ਜਾਣ ਦਿੰਦੇ। ਪਰ ਆਪਾਂ ਜਿਹੜੀ ਗੱਲ ਕਰਦੇ ਹਾਂ ਕਿ ਮੇਨ ਜਿਹੜਾ Trump ਐਡਮਿਨਿਸਟ੍ਰੇਸ਼ਨ ਦੇ ਵਿੱਚ ਕੀ ਕੀ ਹੁੰਦਾ ਇਸ ਤੋਂ ਬਾਅਦ, ਉਹ 20 ਜਨਵਰੀ ਤੋਂ ਬਾਅਦ ਜਿਹੜਾ ਵਾ ਉਹ ਮੇਨ ਪਤਾ ਲੱਗੂਗਾ। ਧੰਨਵਾਦ ਦੋਸਤੋ।